YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡੇ ਵਾਸਤੇ Tractor ਲੈ ਕੇ ਆਏ ਹਾਂ ਜੀ ਪੰਜ ਸੌ ਪਚਾਸੀ। ਤੇ ਵੀਰ ਜੀ ਰਹੀ ਗੱਲ ਇਹਦੇ ਮਾਡਲ ਦੀ, ਮਾਡਲ ਹੈ ਜੀ ਉੱਨੀ ਸੌ ਨੜਿਨਵੇਂ, ਡਬਲ ਕਲੱਚ ਹੈ ਜੀ। ਤੇ ਟਾਇਰ ਵੀ ਜੀ ਮੂਹਰਲੇ ਮੰਨ ਲਓ ਜੇ ਕਹਿੰਦੇ ਬਿਲਕੁਲ ਨਵੇਂ ਨੇ ਜੀ, ਤੇ ਮਗਲੇ ਇੱਕ ਸਾਈਡ ਸੁਪਰ ਹੈਗੇ ਨੇ ਜੀ ਸੱਠ ਪਰਸੈਂਟ। ਤੇ ਇੰਜਨ ਗੇਅਰ Tractor ਦਾ ਪੂਰਾ ਰੁਪਈਆ ਜੀ, ਕੋਈ ਆਵਾਜ਼ ਨਹੀਂ ਮਗਰੋਂ, ਕੋਈ Tractor 'ਚ ਬਲੋ ਨਹੀਂ ਹੈਗੀ ਜੀ, ਕੋਈ ਪ੍ਰੈਸ਼ਰ ਨਹੀਂ ਕਢਾਉਂਦਾ Tractor. Tractor ਪੂਰਾ ਚੰਗਾ ਜੀ। ਬਾਕੀ ਮਗਰਾੜ ਮੂਰੂ ਵੀ ਪੂਰੇ ਵਧੀਆ ਨੇ ਜੀ, ਐ ਸਿੱਧਰੇ ਪੁੱਧਰੇ ਨੇ ਜੀ, ਕੋਈ ਗਲੇ ਬੱਚ ਨਹੀਂ ਹੈਗੇ ਜੀ। ਤੇ Tractor ਪੂਰਾ ਚੰਗਾ ਜੀ, ਨੜਿਨਵੇਂ ਮਾਡਲ ਦੇ, ਪੰਜਾਬ ਨੰਬਰ ਹੈ, ਕਾਪੀ ਕਾਗਜ਼ ਮੌਕੇ ਤੇ ਹਾਜ਼ਰ ਨੇ ਜੀ। ਤੇ ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਦੇਖੋ ਜੀ, ਟਾਇਰ ਤਾਂ ਮਗਰ ਮੂਹਰਲੇ ਦਾ ਬਿਲਕੁਲ ਨਵੇਂ ਨੇ ਜੀ, ਹਲੇ ਉੱਪਰੋਂ ਘਸੇ ਨਹੀਂ ਹੈਗੇ ਜੰਮੇ ਬਿਲਕੁਲ ਵੀ। ਲਓ ਜੀ, ਮੰਨ ਲਓ ਟਾਇਰ ਚੱਲ ਕੇ ਬਸ ਮਾੜਾ ਮੋਟਾ Tractor ਤੇ ਸਲਾਂਸਰ ਸਲੂੰਸਰ ਓਰੀਜਨਲ Tractor ਦਾ ਜੀ। Tractor ਚੰਗਾ ਜੀ, ਇੰਜਨ ਗੇਅਰ ਦੀ ਕੋਈ ਆਵਾਜ਼ ਨਹੀਂ ਹੈਗੀ ਜੀ, ਪੂਰਾ ਸੋਹਣਾ ਵਾ ਜੀ। ਆਹ ਦੇਖੋ ਰਿਮ ਜੀ, ਸੱਠ ਪੈਸੇ ਗੁੱਡੀ ਹੈਗੀ ਟਾਇਰਾਂ ਦੀ। ਤੇ ਬੰਦੇ ਦਾ ਐਕਸੀਲੇਟਰ ਛਤਰੀ ਪੂਰੀ ਚੰਗੀ ਹੈ ਜੀ, ਨਵੇਂ ਵਰਗੀ ਪਈ ਹੈ ਜੀ। ਠੀਕ ਹੈ ਜੀ। ਲਓ ਜੀ, ਹੁੱਕ ਦੇਖੋ ਬਾਈ ਜੀ Tractor ਦੀ, ਹੁੱਕ ਪੂਰੀ ਨਵੇਂ ਵਰਗੀ ਹੈ ਜੀ। ਤਾਂ ਲਿੰਕ ਆ ਜੀ, ਬਾਈ ਨੇ ਜਿੱਕ ਜੁੱਕ ਲਾਏ ਨੇ ਪੂਰੇ ਵਧੀਆ ਤਰੀਕੇ ਨਾਲ। ਤੇ ਮਗਰਾੜ ਦੇਖੋ ਜੀ, ਮਗਰਾੜ ਪੂਰੇ ਚੰਗੇ Tractor ਦੀ, ਮਾਡਲ ਦੇ ਹਿਸਾਬ 'ਚ ਪੂਰੇ ਸੋਹਣੇ ਨੇ ਜੀ ਮਗਰਾੜ। ਦੇਖੋ ਐਨ ਸਿੱਧੇ ਪਏ ਨੇ ਜੀ। ਤੇ ਮਗਰਾੜਾਂ ਦੀ ਕੰਡੀਸ਼ਨ ਵੀ ਇੱਕ ਨੰਬਰ ਹੈ ਜੀ। ਦੇਖੋ ਜੀ, ਠੀਕ ਹੈ ਜੀ। ਛੱਤਾਂ ਦੇਖੋ ਮਗਰਾੜਾਂ ਦੀਆਂ ਪੂਰੀਆਂ ਚੰਗੀਆਂ ਨੇ ਜੀ। ਲਿੰਕਾਂ ਵੀ Tractor ਦੀਆਂ ਸੋਹਣੀਆਂ ਨੇ ਪੂਰੀਆਂ ਜੀ, ਕੋਈ ਕਮੀ ਨਹੀਂ। ਹੁੱਕ ਦੇਖੋ ਪੂਰੀ ਹੈਵੀ ਲੱਗੀ ਹੈ ਜੀ। ਰਿਮਾਂ ਰੂਮਾਂ ਦਾ ਵੀ Tractor ਪੂਰਾ ਚੰਗਾ ਜੀ, ਕੋਈ ਭੰਨ ਤੋੜ ਨਹੀਂ ਹੈਗੀ ਬਿਲਕੁਲ। ਆਹ ਦੇਖੋ ਰੇਸ, ਤਿੰਨ ਰੇਸਾਂ ਜੀ, ਹੱਥ ਵਾਲੀ ਹੋ ਗਈ ਜੀ, ਇੱਕ ਅਸਲੀ ਓਰੀਜਨਲ ਪੈਰ ਵਾਲੀ ਹੋ ਗਈ ਤੇ ਇੱਕ ਆਹ ਪੈਰ ਵਾਲੀ। ਸੀਟ ਵੀ ਪੂਰੀ ਵਧੀਆ ਲੱਗੀ ਜੀ। ਚੰਗਾ Tractor ਆਈ ਬਾਈ ਜੀ, ਭੰਨ ਤੋੜ ਨਹੀਂ। ਸੈਲਫ ਸਟਾਰਟ ਹੈ ਜੀ। ਲਓ ਜੀ, ਫਰੰਟ ਦੇਖ ਲਓ ਜੀ, ਮੱਥਾ। ਤੇ ਬਾਈ ਜੀ Tractor ਦੀ ਡਿਮਾਂਡ ਹੈਗੀ ਹੈ ਜੀ ਦੋ ਲੱਖ ਦਸ ਹਜ਼ਾਰ ਰੁਪਈਆ। ਮੌਕੇ 'ਤੇ ਮਾੜਾ ਮੋਟਾ ਮਾਣ ਤਾਨ ਕਰਾਂਗੇ, ਜ਼ਿਆਦਾ ਫਰਕ ਨਹੀਂ ਪੈਣਾ ਜੀ। ਤੇ ਸਾਡਾ ਚੈਨਲ ਲੈ ਕੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਬਾਈ ਜੀ, ਸ਼ੁਕਰੀਆ, ਧੰਨਵਾਦ।